i grew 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 i ਜੱਪੋ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਡੰਡੌਤ ਵੰਦਨ ਅਨਕ ਵਾਰ ਜੱਪੋ ਡੰਡੌਤ ਵੰਦਨ ਸਰਬ ਕਲਾ ਸੰਮਰਥ ਸਰਬ ਕਲਾ ਡੋਲਣ ਤੇ ਰੱਖੋ ਪ੍ਰਭੂ ਡੋਲਣ ਤੇ ਨਾਨਕ ਦੇ ਕਰ ਹੱਥ ਨਾਨਕ ਅਗਮ ਅਗੋਚਰ ਸੱਚ ਸਾਹਿਬ ਮੇਰਾ ਜਪੋ ਅਗਮ ਅਗੋਚਰ ਨਾਨਕ ਬੋਲੇ ਬੁਲਾਇਆ ਤੇਰਾ ਨਾਨਕ ਬੋਲੇ ਅਗਮ ਅਗੋਚਰ ਸੱਚ ਸਾਹਿਬ ਮੇਰਾ ਅਗਮ ਅਗੋਚਰ ਨਾਨਕ ਬੋਲੇ ਬੁਲਾਇਆ ਤੇਰਾ ਨਾਨਕ ਬੋਲੇ ਕਲਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੀਐ ਲਾਏ ਧਿਆਨਾ ਸਤਿਗੁਰੂ ਧੰਗੁਰੂ ਅਰਜਨ ਸਾਹਿਬ ਮਹਾਰਾਜੀ ਨੇ ਬਖਸ਼ਿਸ਼ ਕੀਤੀ ਹੈ ਕਲਯੁਗ ਵਿੱਚ ਕੀਰਤਨ ਨੂੰ ਪ੍ਰਧਾਨਤਾ ਦਿੱਤੀ ਹੈ ਜਿੱਥੇ ਕੀਰਤਨ ਹੈ ਉੱਥੇ ਪਾਰ ਬ੍ਰਹਮ ਹੋਵਾ ਸਹਾਈ ਕਥਾ ਕੀਰਤਨ ਸੁਖਦਾਈ ਨਾਲ ਨਾਲ ਸਬਦ ਦੀ ਵਿਚਾਰ ਨਾਲ ਨਾਲ ਕੀਰਤਨ ਸਰਵਣ ਕੀਤਾ ਆਪਾਂ ਸਾਰਿਆਂ ਨੇ ਸਤਕਾਰਯੋਗ ਭਾਈ ਸਾਹਿਬ ਭਾਈ ਮਨਿੰਦਰ ਸਿੰਘ ਜੀ ਹਜ਼ੂਰੀ ਲਾਗੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਜਿੰਨਾ ਪਾਸੋਂ ਜਿਨ੍ਹਾਂ ਦੀ ਮਨੋਹਰ ਰਚਨਾ ਤੋਂ ਆਪਾਂ ਸਾਰਿਆਂ ਨੇ ਕੀਰਤਨ ਸਰਵਣ ਕੀਤਾ ਤੇ ਕੀਰਤਨ ਬਾਰੇ ਸਤਿਗੁਰੂ ਜੀ ਦੱਸ ਰਹੇ ਨੇ ਕਲ ਯੁਗ ਮੈਂ ਕੀਰਤਨ ਪ੍ਰਧਾਨਾ ਕੀਰਤਨ ਨੂੰ ਪ੍ਰਧਾਨਤਾ ਦਿੱਤੀ ਕਲ ਯੁਗ ਵਿੱਚ ਪਰ ਇਹ ਸ਼ਰਤ ਨਾਲ ਲਾਈ ਹੈ ਗੁਰਮੁਖ ਜਪੀਐ ਲਾਏ ਧਿਆਨਾ ਕੀਰਤਨ ਨੂੰ ਸੁਣਨਾ ਹੈ ਜਪਣਾ ਹੈ ਧਿਆਨ ਲਾ ਕੇ ਟਿਕ ਕੇ ਸੁਣਨਾ ਹੈ ਫਿਰ ਕੀ ਹੋਏਗਾ ਸਤਿਗੁਰੂ ਜੀ ਕਹਿੰਦੇ ਆਪ ਤਰੇ ਸਗਲੇ ਕੁੱਲ ਤਾਰੇ ਜਪੋ ਆਪ ਤਰੇ ਆਪ ਤਰੇ ਸਗਲੇ ਕੁੱਲ ਤਾਰੇ ਆਪ ਤਰੇ ਕੁੱਲ ਤਾਰੇ ਆਪ ਤਰ ਜਾਏਗਾ ਸਾਰੀ ਕੁਲਾਂ ਦਾ ਉਧਾਰ ਕਰ ਲੇਗਾ ਕੁਲਾਂ ਨੂੰ ਤਰ ਲੇਗਾ ਇੱਕ ਹੋਰ ਚੀਜ਼ ਅੱਗੇ ਕਿਹਾ ਇੱਕ ਹੋਰ ਬਖਸ਼ਿਸ਼ ਕੀਤੀ ਹਰ ਦਰਗਾ ਪਤ ਸਿਓ ਜਾਏਂਦਾ ਹਰ ਦਰਗਾ ਪਤ ਸਿਓ ਜਾਏਂਦਾ ਹਰ ਦਰਗਾ ਮਾਰੇ ਕਹਿੰਦੇ ਵੀ ਦਰਗਾਹ ਵਿੱਚ ਇੱਜ਼ਤ ਲੈ ਕੇ ਜਾਏਗਾ ਪਤ ਲੈ ਕੇ ਜਾਏਗਾ ਜੇ ਕੀਰਤਨ ਸੁਨੇਗਾ ਤੇ ਹਰ ਕੀਰਤਨ ਸੁਣਾ ਹਰ ਕੀਰਤਨ ਗਾਵੇ ਤਿਸ ਜਨ ਦੁੱਖ ਨਿਕਟ ਨਹੀਂ ਆਵੇ ਦੁੱਖ ਨੇੜੇ ਨਹੀਂ ਆ ਸਕਦਾ ਜਾ ਕੋ ਆਪਣੀ ਕਿਰਪਾ ਧਾਰੇ ਸੋ ਜਨ ਰਸਨਾ ਨਾਮ ਉਚਾਰੇ ਜਿੱਤੇ ਮੇਰ ਕਰ ਦੇਵੇ ਨਾ ਉਹ ਰਸਨਾ ਨਾਲ ਨਾਮ ਜਪਦਾ ਵਡਪਾਕੀਆਂ ਵਾਹੋ ਵਾਹੋ ਮੂੰਹੋਂ ਘਟਾਈ ਵਾਹੋ ਵਾਹੋ ਕਰੇ ਸਹੀ ਜਨ ਸੋਹਣੇ ਤਨ ਕੋ ਪਰਜਾ ਪੂਜਣ ਆਈ ਭਾਗਾਂ ਤੋਂ ਬਿਨਾ ਨਹੀਂ ਜਪਿਆ ਜਾ ਸਕਦਾ ਵੱਡੇ ਭਾਗ ਹੁਣ ਤਾਂ ਸਤ ਸੰਗਤ ਮਿਲਦੀ ਹੈ ਤੇ ਗੁਰੂ ਸਾਹਿਬ ਦੀ ਰਹਿਮਤ ਹੋਈ ਬਖਸ਼ਿਸ਼ ਹੋਈ ਸਾਡੇ ਸਾਰਿਆਂ ਤੇ ਕਿਰਪਾ ਕਰੇ ਜਿਸ ਪਾਰ ਬ੍ਰਹਮ ਹੋਵੇ ਸਾਧੂ ਸੰਗ ਇੱਕ ਸ਼ਬਦ ਵਿਚਾਰ ਕਰੀਏ ਪਹਿਲਾਂ ਧੰਗੁਰ ਤੇਗ ਬਹਾਦਰ ਸਾਹਿਬ ਮਹਾਰਾਜਿਆਂ ਦਾ ਰਾਮ ਕਲੀ ਰਾਗ ਦੇ ਸ਼ਬਦ ਹੈ ਰਾਮ ਕਲੀ ਮਹੱਲਾ ਨਾਵਾਂ ਸਾਧੋ ਕੌਣ ਜੁਗਤ ਅਬ ਕੀਜੈ 59 ਸ਼ਬਦ ਨੇ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ 57 ਸ਼ਲੋਕ ਹਨ ਜਿਹੜੇ ਆਪਾਂ ਭੋਗ ਦੇ ਸ਼ਲੋਕ ਪੜਦੇ 57 ਸ਼ਲੋਕ 59 ਸ਼ਬਦ ਨੇ ਕਈ ਗੁਰੂ ਕੇ ਪਿਆਰਿਆਂ ਨੇ ਸਾਰੇ-ਸਾਰੇ ਯਾਦ ਨੇ ਪਹਿਲੇ ਗਉੜੀ ਰਾਗ ਦੇ 9 ਸ਼ਬਦ ਨੇ ਸਾਧੋ ਮਨ ਕਾ ਮਾਨ ਤਿਆਗੋ ਦੂਜਾ ਸਾਧੋ ਰਚਨਾ ਰਾਮ ਬਣਾਈ ਇਹ ਸਤਿਗੁਰ ਜੀ ਨੇ ਜਿੰਨਾ ਮਿਹਰ ਕੀਤੀ ਜਿੰਨਾਂ ਦੇ ਉੱਤੇ ਉਹਨਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮੁਕੰਮਲ ਪੂਰੀ ਗੁਰਬਾਣੀ ਯਾਦ ਕੀਤੀ ਹੈ ਇਸ ਸ਼ਬਦ ਵਿੱਚ ਸਤਿਗੁਰੂ ਜੀ ਕਹਿੰਦੇ ਸਾਧੋ ਦਾ ਮਤਲਬ ਹੈ ਸਾਧਨਾ ਕਰਨ ਵਾਲੇ ਜਿਹੜੇ ਸਾਧਨਾ ਕਰਦੇ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਨੇ ਨਾਮ ਜਪਦੇ ਨੇ ਨਿਤਨੇਮ ਕਰਦੇ ਆ ਗੁਰੂ ਘਰ ਸੰਗਤ ਵਿੱਚ ਆਉਂਦੇ ਨੇ ਉਹਨਾਂ ਨੂੰ ਧੰਗ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਧ ਕਹਿ ਰਹੇ ਆਪਣੇ ਮਨ ਨੂੰ ਸਾਧਨ ਦੀ ਜਿਹੜੀ ਕੋਸ਼ਿਸ਼ ਕਰਦੇ ਤੇ ਸ਼ਬਦ ਦਾਸ ਨੇ ਇਸ ਕਰਕੇ ਲਿਆ ਇਹਦੇ ਵਿੱਚ ਨਾਮ ਜਪਣ ਵਾਸਤੇ ਜੋ ਤਾਕੀਦ ਕੀਤੀ ਹੈ ਉਹ ਦੇਖ ਕੇ ਸੁਣ ਕੇ ਬੰਦਾ 당ਗ ਰਹਿ ਜਾਂਦਾ ਕਿ ਇੰਨੀਆਂ ਬਖਸ਼ਾ ਨਾਮ ਜਪਣ ਨਾਲ ਮਿਲਦੀਆਂ ਹੁਣ ਸਤਿਗੁਰ ਜੀ ਅਰੰਭ ਤੋਂ ਮਿਹਰ ਕਰਦੇ ਬੋਲਣ ਦੀ ਕਿਰਪਾਤਾ ਕਰਨੀ ਜੀ ਕੌਣ ਜੁਗਤ ਅਬ ਕੀਜੈ ਸਾਧੋ ਕੌਣ ਜੁਗਤ ਅਬ ਕੀਜੈ ਕੌਣ ਜੁਗਤ ਕੀਜੈ ਸਾਧ ਸਾਰੇ ਪੜੋਸਾਂ ਕੌਣ ਜੁਗਤ ਅਬ ਕੀਜੈ ਕੌਣ ਜੁਗਤ ਅਬ ਕੀਜੈ ਸਾਧੋ ਕੌਣ ਜੁਗਤ ਅਬ ਕੀ ਜੈ ਸਾਧੋ ਕੌਣ ਜੁਗਤ ਅਬ ਕੀ ਜੈ ਕੌਣ ਤੇਰਾ ਸਤਿ ਜੈ ਸਾਧੋ ਕੌਣ ਜੁਗਤ ਅਬ ਕੀ ਜੈ ਸਤਿਗੁਰੂ ਧੰਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਹੈ ਸਾਧਨਾ ਕਰਨ ਵਾਲੇ ਭਲੇ ਪੁਰਸ਼ੋ ਕਿਹੜਾ ਤਰੀਕਾ ਵਰਤਿਆ ਜਾਏ ਕਿਹੜੀ ਜੁਗਤੀ ਵਰਤੀ ਜਾਏ ਕਾਦੇ ਵਾਸਤੇ ਮਾਰੇ ਕਹਿੰਦੇ ਜਾਤੇ ਦੁਰਮਤ ਸਗਲ ਬਿਨਾਸੇ ਜਾਤੇ ਦੁਰਮਤ ਸਗਲ ਬਿਨਾਸੇ RAM ਭਗਤ ਮਨ ਭੀਜੈ RAM ਭਗਤ ਮਨ ਭੀਜੈ ਇੱਕ ਕੁਐਸਚਨ ਕੀਤਾ ਸਤਗੁਰੂ ਜੀ ਕਹਿੰਦੇ ਸਾਧੋ ਕੌਣ ਜੁਗਤਪ ਕੀਜੇ ਜਾਤੇ ਦੁਰਮਤ ਸਗਲ ਬਨਾਸੇ ਜਿਦੇ ਕਰਕੇ ਖੋਟੀ ਮਤ ਸਾਰੀ ਨਾਸ ਹੋ ਜਾਏ ਕੋਈ ਤਰੀਕਾ ਹੈ ਸਤਗੁਰੂ ਜੀ ਕਹਿੰਦੇ ਸਾਧੋ ਕੌਣ ਜੁਗਤਪ ਕੀਜੇ ਜਾਤੇ ਦੁਰਮਤ ਸਗਲ ਬਨਾਸੇ RAM ਭਗਤ ਮਨ ਭਿੱਜੇ ਤੇ ਮਨ ਉਹ ਪਰਮੇਸ਼ਰ ਵਾਹਿਗੁਰੂ ਰੰਮੇ ਹੋਏ RAM ਦੀ ਭਗਤੀ ਵਿੱਚ ਭਿੱਜ ਜਾਏ ਲੱਗ ਜਾਏ ਕੋਈ ਜੁਗਤੀ ਹੈ ਕੋਈ ਤਰੀਕਾ ਹੈ ਇਹ ਕੁਐਸਚਨ ਕੀਤਾ ਪਹਿਲਾਂ ਫਿਰ ਇੱਕ ਹੋਰ ਸਵਾਲ ਕਰ ਦਿੱਤਾਗੇ ਅੱਗੇ ਫਿਰ ਕਹਿੰਦੇ ਮਨ ਮਾਇਆ ਮੈਂ ਉਰਜ ਰਿਹਾ ਹੋਇ ਮਨ ਮਾਇਆ ਮੈਂ ਉਰਜ ਰਿਹਾ ਹੋਇ ਮਨ ਮਾਇਆ ਵਿੱਚ ਉਰਜਿਆ ਪਿਆ ਮਨ ਮਾਇਆ ਮੈਂ ਉਰਜ ਰਿਹਾ ਹੈ ਮਾਲੇ ਕਹਿੰਦੇ ਬੁਜੈ ਨ ਕਸ ਗਿਆ ਨਾ ਬੁਜੈ ਨ ਕਸ ਗਿਆ ਨਾ ਬੁਜੈ ਨ ਕਸ ਇਹ ਦੂਜਾ ਸਵਾਲ ਹੈ ਪਹਿਲਾ ਸਾਧੋ ਕੌਣ ਜੁਗਤਬ ਕੀਜੇ ਜਾਤੇ ਦੁਰਮਤ ਸਗਲ ਬਿਨਾਸੇ RAM ਭਗਤ ਮਨ ਭੀਜੇ ਦੂਜਾ ਸਵਾਲ ਹੈ ਮਨ ਮਾਇਆ ਮੈਂ ਉਰਜ ਰਿਓ ਹੈ ਉਲਜਿਆ ਪਿਆ ਮਨ ਮਾਇਆ ਦੇ ਵਿੱਚ ਗਲਤਾਨ ਹੋਇਆ ਪਿਆ ਮਾਰੇ ਕਹਿੰਦੇ ਮਨ ਮਾਇਆ ਮੈਂ ਉਰਜ ਬੁੱਝੈ ਨੈ ਕਸ ਗਿਆਨਾਂ ਇਹਨੂੰ ਕੋਈ ਆਤਮਕ ਗਿਆਨ ਨਹੀਂ ਸੁਝ ਰਿਆ ਕੌਣ ਨਾਮ ਜਗ ਜਾਕੇ ਸਿਮਰੈ ਪਾਵੈ ਪਦ ਨਿਰਵਾਨ ਉਹ ਕਿਹੜਾ ਨਾਮ ਹੈ ਕਿੱਦਾਂ ਜਪ ਕਿੱਦਾਂ ਜਪਿਆ ਜਾਏ ਜਿਹਨੂੰ ਜਪ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏ ਪਰਮ ਪਦ ਦੀ ਪ੍ਰਾਪਤੀ ਹੋ ਜਾਏ ਇਹ ਦੋ ਸਵਾਲ ਕੀਤੇ ਮਹਾਰਾਜ ਜੀ ਨੇ ਤੇ ਨਾਲ ਦੱਸ ਰਹੇ ਨੇ ਸਾਧੋ ਕੌਣ ਜੁਗਤਪ ਕੀਜੇ ਜਾਤੇ ਦੁਰਮਤ ਸਗਲ ਬਿਨਾ ਸੇ ਰਾਮ ਭਗਤ ਮਨ ਭੀਜੈ ਰਹਾਓ ਮਨ ਮਾਇਆ ਮੈਂ ਉੜਜ ਰਿਓ ਹੈ 부ਜੈ ਨੈ ਕਸ ਗਿਆਨਾ ਕੌਣ ਨਾਮ ਜਗ ਜਾ ਕੈ ਸਿਮਰੈ ਪਾਵੈ ਪਦ ਨਿਰਬਾਨਾ ਜੋ ਕਿਹੜਾ ਨਾਮ ਹੈ ਜਿਨੂੰ ਜਪ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏ ਇਹ ਜੀਵ ਪਰਮ ਪਦ ਦੀ ਪ੍ਰਾਪਤੀ ਹੋ ਜਾਏ ਪਾਵੈ ਪਦ ਨਿਰਬਾਨਾ ਅੱਗੇ ਸਤਗੁਰੂ ਜੀ ਹੁਣ ਜਵਾਬ ਦੇ ਲੱਗੇ ਧੰਨ ਗੁਰ ਤੇਗ ਬਹਾਦਰ ਸਾਹਿਬ ਸਵਾਲ ਦੇ ਹੁਣ ਜਵਾਬ ਦੇਣ ਲੱਗੇ ਕਹਿੰਦੇ ਭਏ ਦਿਆਲ ਕਿਰਪਾਲ ਸੰਤ ਜਨ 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 ਮੇਰ ਦੇ ਘਰ ਵਿੱਚ ਜਦੋਂ ਮਹਾਂਪੁਰਖ ਆਉਂਦੇ ਸੰਤ ਆਉਂਦੇ ਗੁਰਸੇਖ ਆਉਂਦੇ ਫਿਰ ਜਦ ਦਇਆ ਕਰਦੇ ਆ ਕੀ ਮਿਲਦਾ ਭਏ ਦਿਆਲ ਕਿਰਪਾਲ ਸੰਤ ਜਨ ਤਬੇ ਬਾਤ ਬਤਾਈ ਤਬੇ ਬਾਤ ਬਤਾਈ ਜਦੋਂ ਮੇਰ ਦੇ ਘਰ ਵਿੱਚ ਸੰਤ ਜਨ ਗੁਰਸਿੱਖ ਜਦੋਂ ਆਉਂਦੇ ਨੇ ਫਿਰ ਆਹ ਗੱਲ ਦੱਸੀ ਤਬੇ ਬਾਤ ਬਤਾਈ ਕਿਹੜੀ ਸਰਬ ਧਰਮ ਮਾਨੋਂ ਤੇ ਕੀਏ ਸਰਬ ਧਰਮ ਮਾਨੋਂ ਤੇ ਕੀਏ ਐ ਦਇਆਲ ਕਿਰਪਾਲ ਸੰਤ ਜਨ ਤਬੇ ਬਾਤ ਬਤਾਈ ਕਿਹੜੀ ਸਤਗੁਰੂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਸਰਬ ਧਰਮ ਮਾਨੋ ਤੇ ਕੀ ਹੈ ਮੰਨ ਲਓ ਉਸ ਮਨੁੱਖ ਨੇ ਦੁਨੀਆ ਦੇ ਸਾਰੇ ਧਰਮ ਕਰਮ ਕਰ ਲਏ ਸਾਰੇ ਧਰਮ ਕਰਮ ਕਰ ਲਏ ਕਿੰਨੇ ਜੇ ਪ੍ਰਭ ਕੀਰਤ ਗਾਈ ਜਿੰਨੇ ਪਰਮੇਸ਼ਰ ਦੀ ਕੀਰਤੀ ਗਾ ਲਈ ਜਿੰਨੇ ਉਹਦਾ ਕੀਰਤਨ ਕਰ ਲਿਆ ਜਿਨੇ ਉਹਦਾ ਨਾਮ ਜਪ ਲਿਆ ਜਿਨੇ ਉਹਦੀ ਉਸਤਤ ਕਰ ਲਈ ਜਿਨੇ ਉਹਦੀ ਸਿਫਤ ਸਲਾਹ ਕਰਨ ਲਈ ਕਹਿੰਦੇ ਦੁਨੀਆ ਦਾ ਸਭ ਤੋਂ ਉੱਚਾ ਸਰਬ ਧਰਮ ਹੈ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ ਇਹ ਨਿਰਮਲ ਕਰਮ ਹੈ ਭਾਈ ਸੋ ਨਿਰਮਲ ਨਿਰਮਲ ਹਰ ਗੁਣ ਗਾਵੇ ਸੋ ਭਾਈ ਮੇਰੇ ਮਨ ਪਾਵੇ ਮਹਾਰਾਜ ਕਹਿੰਦੇ ਸਰਬ ਧਰਮ ਮਾਨੋ ਤੇ ਕੀਏ ਜੇ ਪ੍ਰਭ ਕੀਰਤ ਗਾਈ ਜਿਨੇ ਉਹਦੀ ਕੀਰਤੀ ਗਾ ਲਈ ਉਹਦਾ ਨਾਮ ਜਪ ਲਿਆ ਆਓ ਸਾਰੇ ਰਲ ਕੇ ਜਪੀਏ ਜੀ ਆਪਣੇ ਬੱਚਿਆਂ ਦੇ ਭਲੇ ਵਾਸਤੇ ਜਪੋ 1 ਮਿੰਟ ਵਾਸਤੇ ਸਾਰੇ ਜਪੋ ਜੀ ਵਾਹ ਗਰੂ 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 ਵਾਹ ਗਰੂ

ਜੱਪੋ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸਤਗੁਰੂ ਜੀ ਕਹਿੰਦੇ ਸਰਬ ਧਰਮ ਮਾਨੋ ਤੇ ਕੀਏ ਮੰਨ ਲਓ ਦੁਨੀਆ ਦੇ ਸਾਰੇ ਧਾਰਮਿਕ ਕੰਮ ਕਰ ਲਏ ਕਿੰਨੇ ਜੇ ਪ੍ਰਭ ਕੀਰਤ ਗਾਈ ਜਿਨੇ ਉਹਦਾ ਨਾਮ ਜਪ ਲਿਆ ਅਗੇ ਕਹਿੰਦੇ RAM ਨਾਮ ਨਰ ਨਿਸ ਬਾਸੁਰ ਮੈਂ ਨਿਮਖ ਏਕ ਉਰ ਧਾਰੈ ਜਮ ਕੋਤਰਾ ਸ ਮਿਟੇ ਨਾਨਕ ਤਹ ਆਪਣੋ ਜਨਮ ਸਵਾਰੇ ਦਿਨ ਰਾਤ ਵਿੱਚ ਨਿਮਖ ਮਾਤਰ ਵੀ ਜੇ ਕੋਈ ਪ੍ਰਮਾਤਮਾ ਦਾ ਨਾਮ ਜਪ ਲਵੇ ਇੱਕ ਸਿਨ ਜੇ ਇੱਕ ਚਿੱਤ ਧਾਇਓ ਕਾਲ ਫਾਸ ਕੇ ਵੀਚ ਨਾ ਆਇਓ ਇੱਕ ਚਿੱਤ ਜੇ ਇੱਕ ਸਿਨ ਤੇ ਆਇਓ ਇੱਕ ਸਿਨ ਮਾਤਰ ਵੀ ਚਿੱਤ ਜੋੜ ਕੇ ਜੇ ਨਾਮ ਜਪ ਲਿਆ ਤੇ ਕਾਲ ਦੀ ਫਾਹੀ ਨਹੀਂ ਉਹਨੂੰ ਖਾ ਸਕਦੀ ਇਹ ਬਖਸ਼ਾ ਰਹਿਮਤਾਂ ਮਿਲਦੀਆਂ ਨੇ ਜਿਹੜੇ ਜਪਦੇ ਨੇ ਆਓ ਹੁਣ ਜਪਜੀ ਸਾਹਿਬ ਜੀ ਦੀ ਜੋ ਵਿਚਾਰ ਚੱਲ ਰਹੀ ਹੈ ਮੂਲ ਮੰਤਰ ਤੱਕ ਸਤਗੁਰੂ ਜੀ ਨੇ ਰਹਿਮਤ ਕੀਤੀ ਆਪਾਂ ਸਾਰਿਆਂ ਪੜਿਆ ਸਾਰੇ ਇੱਕ ਪਰੀ ਮੂਲ ਮੰਤਰ ਦਾ ਪਾਠ ਕਰੀਏ ਫਿਰ ਆਪਾਂ ਅੱਗੇ ਚੱਲਾਂਗੇ ਸਾਰੇ ਬੋਲਣ ਦੀ ਕਿਰਪਾਲਤਾ ਕਰੋ ਇੱਕ ਓ ਅੰਕਾਰ ਠਿਕ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦ ਇਹ ਡੈਫੀਨੇਸ਼ਨ ਆ ਉਹ ਪ੍ਰਮੇਸ਼ਰ ਵਾਹਿਗੁਰੂ ਜੀ ਦੀ ਜਿਹੜਾ ਮੂਲ ਮੰਤਰ ਕਰਦਾ ਹੈ ਮੂਲ ਹੈ ਧੁਰੇ ਨਾਲ ਜਿਹੜਾ ਜੋੜਦਾ ਹੈ ਮੰਤਰ ਹੈ ਜਿਹੜਾ ਆਪਣੇ ਵਿੱਚ ਸਮਾ ਲੈਂਦਾ ਹੈ ਇਹ ਮੂਲ ਮੰਤਰ ਹੈ ਤਾਂ ਸਤਿਗੁਰੂ ਜੀ ਰਹਿਮਤ ਕਰਦੇ ਇੱਕ ਵਾਰ ਜੱਥਾ ਇੱਥੋਂ ਪਾਕਿਸਤਾਨ ਗਿਆ ਗੁਰਧਾਮਾਂ ਦੀ ਯਾਤਰਾ ਵਾਸਤੇ ਉੱਥੋਂ ਦੇ ਰਾਸ਼ਟਰਪਤੀ ਨੇ ਉਹਨਾਂ ਗੁਰਸਿੱਖਾਂ ਨੂੰ ਬੇਨਤੀ ਕੀਤੀ ਕਿ ਅੱਜ ਦਾ ਪ੍ਰਸਾਦ ਆ ਸਾਡੇ ਘਰ ਸਕੋ ਰਾਸ਼ਟਰਪਤੀ ਜਾਕੂਬ ਖਾਨ ਉਹਨੇ ਬੇਨਤੀ ਕੀਤੀ ਮੇਰੇ ਘਰ ਪ੍ਰਸਾਦਾ ਛਕੋ ਜਦੋਂ ਸਿੰਘ ਗਏ ਉਹਦੇ ਘਰ ਜਾ ਕੇ ਲੰਗਰ ਛਕਣ ਲੱਗ ਗਏ ਜਾ ਕੇ ਦੇਖਿਆ ਕਿਚਨ ਦੇ ਵਿੱਚ ਮੂਲ ਮੰਤਰ ਲਿਖਿਆ ਤੇ ਉਹ ਕੰਧ ਦੇ ਨਾਲ ਲੱਗਿਆ ਹੈਰਾਨ ਹੋ ਗਏ ਵੀ ਮੂਲ ਮੰਤਰ ਇਹਦੇ ਘਰ ਕਿੱਦਾਂ ਆ ਗਿਆ ਉਹਨਾਂ ਪੁੱਛਿਆ ਕਿ ਤੁਸੀਂ ਹੈ ਤੇ ਤੁਸੀਂ ਮੁਸਲਮਾਨ ਹੋ ਪਰ ਘਰ ਤੁਸੀਂ ਗੁਰਨਾਥ ਸਾਹਿਬ ਜੀ ਦਾ ਬਕਸ਼ਿਆ ਹੋਇਆ ਮੂਲ ਮੰਤਰ ਘਰ ਲਾਇਆ ਅਸੀਂ ਬੜੇ ਹੈਰਾਨ ਹੋਏ ਵੀ ਤੁਸੀਂ ਮੂਲ ਮੰਤਰ ਜਪਦੇ ਹੋ ਉਹ ਕਹਿਣ ਲੱਗਾ ਕਹਿੰਦਾ ਇਸ ਮੂਲ ਮੰਤਰ ਦਾ ਸਦਕਾ ਹੀ ਮੈਂ ਪਾਕਿਸਤਾਨ ਦਾ ਰਾਸ਼ਟਰਪਤੀ ਬਣਿਆ ਮੂਲ ਮੰਤਰ ਸਦਕਾ ਉਹ ਕਹਿੰਦੇ ਸਾਨੂੰ ਸਮਝ ਨਹੀਂ ਲੱਗੀ ਚੰਗੀ ਤਰ੍ਹਾਂ ਸਮਝਾਓ ਕਹਿੰਦੇ ਉਹ ਕਹਿਣ ਲੱਗਾ ਜਾਗੂਬ ਖਾਨ ਕਹਿੰਦੇ ਭਾਈ ਮੈਂ ਜਦੋਂ ਸਕੂਲੇ ਜਾਂਦਾ ਸੀ ਨਿੱਕਾ ਹੁੰਦਾ ਜਦੋਂ ਪੜ੍ਹਦਾ ਸੀ ਤੇ ਕਲਾਸ ਵਿੱਚੋਂ ਸਭ ਤੋਂ ਨਲਾਇਕ ਬੱਚਾ ਸੀ ਮੈਂ ਮੈਂ ਸਕੂਲ ਜਾਣਾ ਨਾ ਰਸਤੇ ਵਿੱਚ ਕਦੀ ਇਧਰ ਨੂੰ ਚੱਲ ਜਾਣਾ ਕਦੀ ਉਧਰ ਨੂੰ ਚੱਲ ਜਾਣਾ ਘਰੋਂ ਸਕੂਲ ਚੱਲ ਜਾਣਾ ਪਰ ਸਕੂਲੇ ਪਹੁੰਚਣਾ ਨਹੀਂ ਰਾਹ ਵਿੱਚ ਗੁਰਦੁਆਰਾ ਸਾਹਿਬ ਆਉਂਦਾ ਸੀ ਮੈਂ ਗੁਰਦਰਾ ਸਾਹਿਬ ਚੱਲ ਜਾ ਕੇ ਬੈਠ ਜਾਣਾ ਲੰਗਰ ਪ੍ਰਸਾਦ ਛਕਣਾ ਥੋੜੀ ਸੇਵਾ ਕਰਨੀ ਘਰ ਨੂੰ ਆ ਜਾਣਾ ਘਰਦਿਆਂ ਨੇ ਪੁੱਛਣਾ ਭਾਈ ਪੜ ਕੇ ਆ ਗਿਆ ਮੈਂ ਕਹਿੰਦਾ ਹਾਂ ਪੜ ਕੇ ਆ ਗਿਆ ਪਰ ਸਕੂਲੇ ਨਹੀਂ ਜਾਣਾ ਕਹਿੰਦੇ ਇੱਕ ਦਿਨ ਗ੍ਰੰਥੀ ਸਿੰਘ ਨੇ ਮੈਨੂੰ ਪੁੱਛਿਆ ਵੀ ਬੇਟਾ ਤੂੰ ਸਕੂਲ ਦਾ ਬਸਤਾ ਲੈ ਕੇ ਆਉਂਦਾ ਕਿਤਾਬਾਂ ਤੇਰੇ ਕੋਲ ਪਰ ਤੂੰ ਸਕੂਲ ਜਾਂਦਾ ਨਹੀਂ ਇੱਥੇ ਘੁੰਮਦਾ ਰਹਿੰਦਾ ਸਕੂਲ ਕਿਉਂ ਨਹੀਂ ਜਾਂਦਾ ਕਹਿੰਦੇ ਮੈਨੂੰ ਕਿਹਾ ਬਾਬਾ ਜੀ ਮੈਨੂੰ ਪੜ੍ਹਾਈ ਨਹੀਂ ਆਉਂਦੀ ਇਸ ਕਰਕੇ ਮੈਨੂੰ ਕੋਥੋਂ ਮਾਰ ਪੈਂਦੀ ਤਾਂ ਸਕੂਲ ਨਹੀਂ ਜਾਂਦਾ ਕਹਿੰਦੇ ਗ੍ਰੰਤੀ ਸਿੰਘ ਨੇ ਮੈਨੂੰ ਕਿਹਾ ਹੈ ਕੋਈ ਚਿੱਟਕ ਵਾਲਾ ਸੀ ਗੁਰਸਿੱਖ ਸੀ ਕਹਿੰਦੇ ਗ੍ਰੰਤੀ ਸਿੰਘ ਨੇ ਮੈਨੂੰ ਕਿਹਾ ਵੀ ਸਤਿਗੁਰੂ ਜੀ ਦੀ ਬਾਣੀ ਵਿੱਚ ਇਹ ਮਹਾਰਾਜ ਜੀ ਨੇ ਅੰਕਿਤ ਕੀਤਾ ਹੈ ਜਿਉਂ ਹਰ ਬੁੱਧ ਰਿੱਧ ਸਿੱਧ ਚਾਹਤ ਗੁਰੂ ਗੁਰੂ ਗੁਰ ਕਰਮਨ ਮੇਰੇ ਜੇ ਉੱਚੀ ਅਕਲ ਚਾਹਨਾ ਹੈ ਰਿੱਧ ਸਿੱਧ ਚਾਹਨਾ ਤੇ ਗੁਰੂ ਗੁਰੂ ਕਰ ਤੂੰ ਨਾਮ ਜਪ ਪਰ ਕਹਿੰਦੇ ਉਹਨੇ ਕਿਹਾ ਵੀ ਮੂਲ ਮੰਤਰ ਇਹ ਤੂੰ ਕਰ ਸਕਦਾ ਕਿ ਦੁਰਮੰਤਰ ਜਿੰਨਾ ਅਮਰ ਛਕਿਆ ਹੈ ਪੰਜ ਪਿਆਰੇ ਉਹਨਾਂ ਨੂੰ ਦ੍ਰਿੜ ਕਰਾਉਂਦੇ ਨੇ ਪਰ ਕਹਿੰਦੇ ਮੈਨੂੰ ਉਹਨੇ ਕਿਹਾ ਤੁਸੀਂ ਮੂਲ ਮੰਤਰ ਕਰਿਆ ਕਰੋ ਕਹਿੰਦੇ ਮੈਂ ਹੌਲੀ ਹੌਲੀ ਉਹਦੋਂ ਕੋ ਮੂਲ ਮੰਤਰ ਸਿੱਖ ਲਿਆ ਮਗਰ ਮਗਰ ਬੋਲ ਕੇ ਮੂਲ ਮੰਤਰ ਕਰਨਾ ਸ਼ੁਰੂ ਕੀਤਾ ਤੇ ਐਸਾ ਇੱਕ ਦਿਨ ਆਇਆ ਮੈਂ ਸਕੂਲ ਜਾਣਾ ਸ਼ੁਰੂ ਕਰ ਦਿੱਤਾ ਉਹਨੇ ਮੈਨੂੰ ਕਿਹਾ ਵੀ ਤੂੰ ਸਕੂਲ ਜਾਇਆ ਕਰ ਬੇਟਾ ਜਦੋਂ ਸਕੂਲ ਜਾਣ ਲੱਗ ਗਿਆ ਕਹਿੰਦੇ ਐਸੀ ਕਿਰਪਾ ਹੋਈ ਐਸੀ ਬਕਸੀਸ ਹੋਈ ਮੈਂ ਸਭ ਤੋਂ ਪਿੱਛੇ ਬੈਂਦਾ ਸੀ ਕਲਾਸ ਵਿੱਚ ਹੌਲੀ-ਹੌਲੀ ਮੈਂ ਅੱਗੇ ਬਹਿਣ ਲੱਗ ਗਿਆ ਉਹ ਮੂਲ ਮੰਤਰ ਦਾ ਸਦਕਾ ਮੈਨੂੰ ਪੜ੍ਹਾਈ ਵੀ ਆਉਣੀ ਸ਼ੁਰੂ ਹੋ ਗਈ ਇੱਕ ਦਿਨ ਐਸਾ ਆਇਆ ਕਲਾਸ ਵਿੱਚ ਸਭ ਤੋਂ ਇੱਕ ਨੰਬਰ ਤੇ ਆ ਗਿਆ ਉਹ ਪੜ੍ਹਾਈ ਕਰਕੇ ਹੀ ਕਹਿੰਦੇ ਮੈਂ ਪਾਕਿਸਤਾਨ ਦਾ ਰਾਸ਼ਟਰਪਤੀ ਬਣਿਆ ਇਹ ਮੂਲ ਮੰਤਰ ਦੇ ਕਰਕੇ ਮੂਲ ਮੰਤਰ ਕਰਨਾ ਬੜਾ ਜ਼ਰੂਰੀ ਹੈ ਆਪਾਂ ਸਵੇਰੇ ਜਦੋਂ ਗੱਡੀ ਸਟਾਰਟ ਕਰਦੇ ਆ ਉਹ ਮੂਲ ਮੰਤਰ ਕਰਕੇ ਫਿਰ ਗੱਡੀ ਤੋਰਾਂਗੇ ਬਹੁਤ ਗੁਰ ਸਿੱਖ ਨੇ ਜਿਹੜੇ ਬਾਣੀ ਪੜ੍ਹ ਕੇ ਫਿਰ ਕਿਸੇ ਬੰਨੇ ਤੁਰਦੇ ਨੇ ਅਰਦਾਸ ਕਰਕੇ ਤੁਰਦੇ ਨੇ ਤਾਂ ਮਹਾਰਾਜ ਬਖਸ਼ਿਸ਼ ਕਰਦੇ ਮੂਲ ਮੰਤਰ ਤੱਕ ਪੜਿਆ ਹੈ ਤੇ ਉਹ ਪਰਮੇਸ਼ਰ ਇੱਕ ਹੈ ਉਹਦਾ ਨਾਮ ਨਾ ਸੱਚਾ ਹੈ ਉਹ ਕਰਤਾ ਹੈ ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਹੈ ਪੁਰਖ ਸਾਰੇ ਸੰਸਾਰ ਵਿੱਚ ਵਿਆਪਕ ਹੈ ਸਾਰਿਆਂ ਨੂੰ ਬਣਾ ਕੇ ਉਹਦੇ ਵਿੱਚ ਵੀ ਬੈਠਾ ਕਰਤਾ ਪੁਰਖ ਅੱਗੇ ਲਿਖਿਆ ਨਿਰਭਉ ਨਿਰਭਉ ਕਿਉਂ ਹੈ ਕਿ ਸਭ ਤੋਂ ਵੱਡਾ ਹੈ ਫਿਰ ਬੰਦਾ ਆਪਣੇ ਆਪ ਤੋਂ ਕਦੀ ਨਹੀਂ ਡਰਦਾ ਡਰਦਾ ਦੂਜੇ ਕੋਲੋਂ ਹੈ ਪਰ ਉਹਦੇ ਵਰਗਾ ਦੂਜਾ ਕੋਈ ਹੈ ਨਹੀਂ ਇਸ ਕਰਕੇ ਉਹ ਨਿਰਭਉ ਹੈ ਤੇ ਸਾਰਿਆਂ ਦੇ ਵਿੱਚ ਸਮਾਇਆ ਹੈ ਇਸ ਕਰਕੇ ਨਿਰਵੈਰ ਹੈ ਅੱਗੇ ਹੈ ਅਕਾਲ ਸਮੇਂ ਦੇ ਪ੍ਰਭਾਵ ਤੋਂ ਪਰੇ ਹੈ ਸਮਾਂ ਉਹਨੂੰ ਖਾ ਨਹੀਂ ਸਕਦਾ ਕਾਲ ਅਕਾਲ ਮੂਰਤ ਮੂਰਤ ਹੈ ਉਹਦੀ ਹੋਂਦ ਉਹਦੀ ਹਸਤੀ ਜੋ ਹਰ ਜਗ੍ਹਾ ਤੇ ਮੌਜੂਦ ਹੈ ਅਕਾਲ ਮੂਰਤ ਅਜੂਨੀ ਜੁਨਾਚ ਨਹੀਂ ਆਉਂਦਾ ਫਿਰ ਬਣਿਆ ਕਿਦਾਂ ਅੱਗੇ ਲਿਖਿਆ ਸਹਫੰ ਇਹ ਪਰਮੇਸ਼ਰ ਦੀ ਡੈਫੀਨੇਸ਼ਨ ਉਹਦੀ ਵਿਸ਼ੇਸ਼ਤਾਈਆਂ ਹਨ ਜੇ ਉਹ ਪਰਮੇਸ਼ਰ ਨੂੰ ਵਾਹਿਗੁਰੂ ਜੀ ਨੂੰ ਮਿਲਣਾ ਹੋਵੇ ਤੇ ਅੱਗੇ ਲਿਖਿਆ ਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੁਆਰਾ ਹੀ ਉਹਨੂੰ ਮਿਲਿਆ ਜਾ ਸਕਦਾ ਕਿਉਂਕਿ ਗੁਰ ਬਿਨ ਕੋਰ ਅੰਧਾਰ ਗੁਰੂ ਬਿਨ ਸਮਝ ਨਾ ਆਵੇ ਗੁਰ ਬਿਨ ਸੁਰਤ ਨਾ ਸਿੱਧ ਗੁਰੂ ਬਿਨ ਮੁਕਤ ਨਾ ਪਾਵੇ ਗੁਰ ਕਰ ਸੱਚ ਵਿਚਾਰ ਗੁਰ ਕਰ ਰੇ ਮਨ ਮੇਰੇ ਗੁਰ ਕਰ ਸ਼ਬਦ ਸੁਪੰਨ ਅਗਨ ਟਟੇ ਸਭ ਤੇਰੇ ਗੁਰ ਨੈਣ ਵੈਣ ਗੁਰ ਗੁਰ ਕਰੋ ਗੁਰ ਸਤ ਕਵ ਨਾਲ ਕਹੈ ਜੇ ਨਾ ਗੁਰੂ ਨਾ ਦੇਖਿਓ ਨਾ ਕੀਓ ਤੇ ਅਕਿਆਥ ਸੰਸਾਰ ਮੈਂ ਗੁਰੂ ਤੋਂ ਬਿਨਾ ਨਹੀਂ ਮਿਲ ਸਕਦਾ ਗੁਰ ਪ੍ਰਸਾਦ ਜ਼ਰੂਰੀ ਹੈ ਅਜਨਾ ਆਚਾਰੀਆ ਰਜਨੀਸ਼ ਨੇ ਵੀ ਇਹਦੀ ਵਿਚਾਰ ਲਿਖੀ ਹੈ ਉਹ ਕਹਿੰਦੇ ਜਦੋਂ ਉਹ ਗੁਰ ਪ੍ਰਸਾਦ ਤੇ ਆਇਆ ਤੇ ਉਹ ਲਿਖਦਾ ਲਿਖਦਾ ਕਥਾ ਉਹਨੇ ਆਪਣੀ ਕਲਮ ਤੋੜ ਦਿੱਤੀ ਵੀ ਗੁਰ ਪ੍ਰਸਾਦ ਜਦ ਤੱਕ ਕਿਸੇ ਦੇ ਜੀਵਨ ਵਿੱਚ ਗੁਰ ਪ੍ਰਸਾਦ ਨਾ ਵਰਤੇ ਕਹਿੰਦੇ ਤਦ ਤੱਕ ਉਹਨੂੰ ਬਖਸ਼ਿਸ਼ ਨਹੀਂ ਮਿਲ ਸਕਦੀ ਇਹ ਗੁਰੂ ਦਾ ਫਾਜਲ ਹੈ ਗੁਰੂ ਦੀ ਬਖਸ਼ਿਸ਼ ਗੁਰੂ ਦੀ ਮਿਹਰ ਗੁਰੂ ਦੀ ਮਹਿਰਮਤ ਜਦ ਤੱਕ ਇਹ ਨਹੀਂ ਮਿਲਦਾ ਕਿਉਂਕਿ ਜਦੋਂ ਉਹ ਆਪਣੇ ਗੁਰਸਿੱਖ ਤੇ ਖੁਸ਼ ਹੋ ਜਾਂਦਾ ਸਾਰੀਆਂ ਬਖਸ਼ਾ ਉਹਨੂੰ ਦੇ ਦਿੰਦਾ ਹਉ ਟਾਢੀ ਹਰ ਪ੍ਰਭ ਖਸਮ ਕਾ ਹਰ ਕੈ ਦਰ ਆਇਆ ਹਰ ਅੰਦਰ ਸੁਣੀ ਪੁਕਾਰ ਟਾਢੀ ਮੁਖ ਲਾਇਆ ਹਰ ਪੁਛਿਆ ਟਾਢੀ ਸਦਕੇ ਕਿਤ ਅਰਥ ਤੂੰ ਆਇਆ ਨਿਤ ਦੇਵੋ ਦਾਨ ਦਇਾਲ ਪ੍ਰਭ ਹਰ ਨਾਮ ਤੇ ਆਇਆ ਹਰ ਦਾਤਾ ਹਰ ਨਾਮ ਜਪਾਇਆ ਨਾਨਕ ਪਹਿਨਾਇਆ ਫਿਰ ਉਹ ਸਿਰ ਉਪਾਉ ਬਖਸ਼ਿਸ਼ ਕਰਦਾ ਹੈ ਜਿਹਦਾ ਦੇ ਦਰ ਤੇ ਆ ਗਿਆ ਆਣ ਕੇ ਡਿਗ ਪਿਆ ਇਹ ਬਖਸ਼ਾ ਉਹਨੂੰ ਸਹਜੇ ਨਾਲ ਹੀ ਮਿਲ ਜਾਂਦੀਆਂ ਇਹ ਗੁਰਪ੍ਰਸਾਦ ਦੀ ਬਖਸ਼ਿਸ਼ ਹੈ ਅੱਗੇ ਹੈ ਜਪ ਇੱਥੇ ਬਾਣੀ ਜਪਜੀ ਸਾਹਿਬ ਸ਼ੁਰੂ ਹੋ ਗਈ ਜਪ ਸਤਕਾਰ ਵੱਜੋਂ ਅਸੀਂ ਜੀ ਨਾਲ ਲਾਇਆ ਜਪ ਜੀ ਜਿਹਦਾ ਸੁਖਮਨੀ ਸਾਹਿਬ ਦੇ ਨਾਲ ਉਹਨੇ ਸੁਖਮਨੀ ਸਾਹਿਬ ਲਿਖਿਆ ਗੌੜੀ ਸੁਖਮਨੀ ਮਹੱਲਾ ਪੰਜਵਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਹਿਬ ਨਹੀਂ ਲਿਖਿਆ ਸਤਿਕਾਰ ਵਜੋਂ ਸੁਖਮਨੀ ਦੇ ਨਾਲ ਅਸੀਂ ਸਾਹਿਬ ਲਾਉਨੇ ਹਾਂ ਸ੍ਰੀ ਸੁਖਮਨੀ ਸਾਹਿਬ ਸ੍ਰੀ ਵੀ ਨਾਲ ਲਾਉਨੇ ਆ ਤੇ ਸ੍ਰੀ ਜਪਜੀ ਸਾਹਿਬ ਜਪਜੀ ਵੀ ਲਾਨੇ ਜੀ ਵੀ ਲਾਨੇ ਤੇ ਸਾਹਿਬ ਵੀ ਸਤਿਕਾਰ ਵਜੋਂ ਲਾਨੇ ਆ ਇਹ ਨਿਤਨੇਮ ਦੀ ਪਹਿਲੀ ਬਾਣੀ ਹੈ ਇਹ ਆਧ ਕਾਲ ਤੋਂ ਪਹਿਲਾਂ ਧੰਗ ਗੁਰਨਾਗ ਸਾਹਿਬ ਮਹਾਰਾਜੀ ਦੇ ਸਮੇਂ ਵੀ ਜਪਜੀ ਸਾਹਿਬ ਸਵੇਰੇ ਅੰਮ੍ਰਿਤ ਵੇਲੇ ਸੰਗਤਾਂ ਕਰਦੀਆਂ ਸਨ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਵਿਚਾਰ ਆਪਾਂ ਕੀਤੀ ਪਿਛਲੇ ਦਿਨਾਂ 'ਚ ਜਦੋਂ ਕਰਤਾਰਪੁਰ ਸਾਹਿਬ ਗੁਰੂ ਨਾਨਕ ਸਾਹਿਬ ਆਏ ਨੇ ਉੱਥੇ ਫਿਰ ਸੋਦਰ ਆਰਤੀ ਗਾਈ ਗਾ ਵੀ ਹੈ ਅੰਮ੍ਰਿਤ ਵੇਲੇ ਜਾਪ ਉਚਾਰਾ ਅੰਮ੍ਰਿਤ ਵੇਲੇ ਜਪ ਦਾ ਪਾਠ ਹੁੰਦਾ ਸੀ ਜਪਜੀ ਸਾਹਿਬ ਜੀ ਦਾ ਅੱਗੇ ਹੁਣ ਸ਼ਲੋਕ ਹੈ ਬਾਕਸ਼ਿਸ਼ ਕੀਤੀ ਹੈ ਇੱਕ ਸ਼ਲੋਕ ਇਹ ਜਪਜੀ ਸਾਹਿਬ ਦੇ ਪਹਿਲਾਂ ਆਂਦਾ ਇੱਕ ਸ਼ਲੋਕ ਬਾਅਦ ਵਿੱਚ ਆਂਦਾ ਜਿਹੜਾ ਪਵਨ ਗੁਰੂ ਪਾਣੀ ਪਿਤਾ ਤੋਂ ਸ਼ਬਦ ਦੀ ਵਿਚਾਰ ਕਰੀਏ ਸ਼ਲੋਕ ਕੀ ਹੈ ਆਦਿ ਸੱਚ ਜਪੋ ਆਦਿ ਜੁਗਾਦ ਸੱਚ ਆਦਿ ਸੱਚ ਹੈ ਭੀ ਸੱਚ ਨਾਨਕ ਹੁਸੀ ਭੀ ਸੱਚ ਜਪੋ ਆਦਿ ਸੱਚ ਜੁਗਾਦ ਸੱਚ ਆਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਪੀ ਸੱਚ ਆਦ ਕੀ ਹੈ ਮੁੱਢ ਮੁੱਢ ਕੀ ਹੈ ਜਦੋਂ ਸ੍ਰਿਸ਼ਟੀ ਨਹੀਂ ਸੀ ਬਣੀ ਨਾ ਕਿਉਂਕਿ ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਓ ਦੁਹੀ ਕੁਦਰਤ ਸਾਜੀ ਹੈ ਕਰ ਆਸਨ ਡਿੱਠੋ ਜਾਓ ਇਹ ਕੁਦਰਤ ਬਾਅਦ ਚ ਬਣੀ ਸ੍ਰਿਸ਼ਟੀ ਬਾਅਦ ਚ ਬਣੀ ਪਹਿਲਾਂ ਪਰਮੇਸ਼ਰ ਨੇ ਆਪਣੇ ਆਪ ਨੂੰ ਆਪ ਪੈਦਾ ਕੀਤਾ ਸਹਿਭੰਗ ਜਦੋਂ ਕੁਝ ਨਹੀਂ ਸੀ ਬਣਿਆ ਕੋਈ ਸ੍ਰਿਸ਼ਟੀ ਨਹੀਂ ਹੈ ਕੋਈ ਯੁਗ ਨਹੀਂ ਬਣਿਆ ਕੋਈ ਸਮਾਂ ਨਹੀਂ ਚੱਲ ਰਿਹਾ ਯੁਗ ਬਣੇ ਦਿਨ ਰਾਤ ਬਣੇ ਤਾਂ ਸਮਾਂ ਇਹ ਸ਼ੁਰੂ ਹੋਇਆ ਤੇ ਮਹਾਰਾਜ ਕਹਿੰਦੇ ਉਹ ਪਰਮੇਸ਼ਰ ਉਦੋਂ ਵੀ ਸਦੀਵੀ ਹੋਂਦ ਵਾਲਾ ਸੀ ਸੱਚ ਦਾ ਮਤਲਬ ਹੈ ਸਦਾ ਕਾਇਮ ਰਹਿਣ ਵਾਲਾ ਸਦੀਵੀ ਹੋਂਦ ਵਾਲਾ ਅਜੇ ਕੁਝ ਨਹੀਂ ਬਣਿਆ ਉਦੋਂ ਵੀ ਸੱਚ ਸੀ ਫਿਰ ਯੁਗ ਬਣ ਗਏ ਫਿਰ ਆਪਾਂ ਪੜਦੇ ਆ ਜੋਗਾਦ ਸੱਚ ਜੋ ਗਾਧ ਸੱਚ ਫਿਰ ਯੁਗ ਬਣ ਗਏ ਉਦੋਂ ਵੀ ਸਦੀਵੀ ਹੋਣ ਵਾਲਾ ਉਦੋਂ ਵੀ ਸੱਚ ਹੈ ਤੇ ਮਹਾਰਾਜ ਕਹਿੰਦੇ ਇਸ ਸਮੇਂ ਹੁਣ ਵੀ ਹੈ ਭੀ ਸੱਚ ਹੁਣ ਵੀ ਸੱਚ ਹੈ ਸਦੀਵੀ ਹੋਣ ਵਾਲਾ ਕਦੀ ਖਤਮ ਹੋਣ ਵਾਲਾ ਨਹੀਂ ਅਗੇ ਬਖਸ਼ਿਸ਼ ਕੀਤੀ ਆ ਨਾਨਕ ਹੋਸੀ ਭੀ ਸੱਚ ਅਖੀਰ ਤੱਕ ਸਤ ਸਦੀਵੀ ਹੋਣ ਵਾਲਾ ਹੈ ਸੰਸਾਰ ਆ ਰਿਹਾ ਹੈ ਜਾ ਰਿਹਾ ਹੈ ਪਰ ਉਹ ਅਸਥਿਰ ਹੈ ਉਸਦੇ ਵੀ ਹੋਂਦ ਵਾਲਾ ਹੈ ਇਹ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਜਿਹੜਾ ਸ਼ਲੋਕ ਇਹ ਮਿਹਰ ਕਰਕੇ ਬਖਸ਼ਿਸ਼ ਕੀਤੀ ਇਹਦਾ ਵਿਚਾਰ ਕੀਤੀ ਹੈ ਆਦ ਦੇ ਸੱਚ ਜੁਗਾਦ ਦੇ ਸੱਚ ਹੈ ਭੀ ਸੱਚ ਨਾਨਕ ਖੁਸੀ ਭੀ ਸੱਚ ਅਖੀਰ ਤੱਕ ਵੀ ਉਹ ਸੱਚ ਹੈ ਵਾਹਿਗੁਰੂ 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 ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਜਪਵਾ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ

wah guru wah guru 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 Ah, guru wah guru wah guru wah guru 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 ਵਾਹਿ ਗੁਰੂ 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 ਜਪੋ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਗੁਰਪ੍ਰਸਾਦ ਤੱਕ ਜੋ ਮੰਗਲ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮੰਗਲ ਵੀ ਗੁਰਪ੍ਰਸਾਦ ਤੱਕ ਤੇ ਜਪਜੀ ਸਾਹਿਬ ਜੀ ਦਾ ਵੀ ਮੰਗਲ ਹੁਣ ਸਿੱਖ ਜੋ ਸਿੱਖ ਰਹਿਤ ਮਰਜ਼ਾਦਾ ਹੈ ਉਹਦੇ ਵਿੱਚ ਮੂਲ ਮੰਤਰ ਇੱਥੇ ਤੱਕ ਲਿਖਿਆ ਗੁਰਪ੍ਰਸਾਦ ਤੱਕ ਲੇਕਿਨ ਕਈ ਸਾਡੇ ਵੀਰ ਨਾਨਕ ਹੋਸੀ ਵੀ ਸਜ ਤੱਕ ਪੜਦੇ ਪਰ ਆਪ ਇਸ ਗੱਲ ਤੇ ਕਿੰਤੂ ਨਹੀਂ ਕਰਨਾ ਜੇ ਉਹ ਤੱਕ ਪੜਦੇ ਕੋਈ ਨਹੀਂ ਮਹਾਰਾਜ ਕਿਰਪਾ ਕਰਨ ਬਾਣੀ ਪੜਦੇ ਨੇ ਨਾਮ ਜਪਦੇ ਨੇ ਜਿੱਥੇ ਤੱਕ ਪੜਨਾ ਹੈ ਉਹ ਕੋਈ ਪਹਿਲੀ ਪੌੜੀ ਇਹਨੂੰ ਕਹਿੰਦਾ ਪਹਿਲੀ ਪੌੜੀ ਪੜ੍ਹ ਲੈ ਠੀਕ ਹੈ ਕਈ ਕਹਿੰਦੇ ਨਾਨਕ ਜੀ ਦਾ ਨਾਮ ਆ ਜਾਂਦਾ ਵਿੱਚ ਤਾਂ ਪੜ੍ਹਦੇ ਨੇ ਤੋਂ ਬਹੁਤ ਗੁਰੂ ਦੀ ਰਹਿਮਤ ਬਖਸ਼ਿਸ਼ ਹੈ ਜੋ ਇੱਥੋਂ ਜਪ ਦੀ ਬਾਣੀ ਸ਼ੁਰੂ ਹੋ ਜਾਂਦੀ ਹੈ ਭਾਪ ਜਪਜੀ ਸਾਹਿਬ ਆਰੰਭ ਇਹ ਪਹਿਲਾ ਸ਼ਲੋਕ ਲਾਇਆ ਆਦ ਸੱਚ ਜੋਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਇੱਕ ਸ਼ਲੋਕ ਬਾਅਦ ਵਿੱਚ ਲਾਇਆ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮ ਹਤ ਇਸ ਲੋਕ ਜਿਹੜਾ ਆਦ ਸੱਚ ਇਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਚ ਦੋ ਵਾਰੀ ਆਇਆ ਇੱਕ ਜਗ੍ਹਾ ਸੁਖਨੀ ਸਾਹਿਬ ਚ ਆਉਂਦਾ ਹੈ ਉਹਦੇ ਵਿਸਤਾਰਵੀਂ ਅਸ਼ਟਪਦੀ ਵਿੱਚ ਥੋੜਾ ਜਿਹਾ ਫਰਕ ਪਾਇਆ ਉੱਥੇ ਲਿਖਿਆ ਆਦ ਦੇ ਸੱਚ ਜੋਗਾ ਦੇ ਸੱਚ ਹੈ ਭੇ ਸੱਚ ਇੱਥੇ ਭੇ ਨੂੰ ਬਿਹਾਰੀ ਪਾਇਆ ਸੁਖਨੀ ਸਾਹਿਬ ਵਿੱਚ ਸਿਹਾਰੀ ਪਾਇਆ ਹੈ ਭੇ ਸੱਚ ਨਾਨਕ ਹੋਸੀ ਭੇ ਸੱਚ ਉੱਚ ਫਿਰ ਜਿਹੜਾ ਅਖੀਰਲਾ ਸ਼ਲੋਕ ਹੈ ਉਹ ਵੀ ਦੋ ਵਰੀ ਆਂਦਾ ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ ਤੇ ਜੋ ਤੇ ਇੱਕੋ ਹੀ ਹੈ ਪਰ ਇੱਕ ਜਗ੍ਹਾ ਤੇ ਮਹਾਲਾ ਦੂਜਾ ਉਹਦੇ ਵਿੱਚ ਲਿਖਿਆ ਜਿੱਦਾ ਪਵਨ ਗੁਰੂ ਕਹਿੰਨੇ ਉੱਥੇ ਲਿਖਿਆ ਪਾਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਇੱਥੇ ਲਿਖਿਆ ਦਿਵਸ ਰਾਤ ਉੱਥੇ ਲਿਖਿਆ ਦਿਨ ਸ ਰਾਤ ਦੁਇ ਦਾਈ ਦਾਇਆ ਖੇਲਾ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜਿਆ ਕੇ ਦੂਰ ਜਿੰਨੀ ਨਾਮ ਧਿਆਇਆ ਗਏ ਮੁਸਕਤ ਕਾਲ ਨਾਨਕ ਤੇ ਮੁਖ ਉਜਲੇ ਹੋਰ ਕੀਤੀ ਛੁੱਟੀ ਨਾ ਮਾਲੇ ਦੂਜੇ ਦਾ ਉੱਚ ਹੋਰ ਨਾਲ ਲਾਇਆ ਵੀ ਪਤਾ ਲੱਗ ਜਾਏ ਵੀ ਇਹ ਬਾਣੀ ਸ੍ਰੀ ਗੁਰੰਗਤਿ ਦੇਵ ਜੀ ਮਹਾਰਾਜ ਜੀ ਦੀ ਹੈ ਤੋਂ ਸਤਿਗੁਰੂ ਜੀ ਰਹਿਮਤ ਬਖਸ਼ਿਸ਼ ਕਰਨ ਆਪਾਂ ਰੋਜ਼ ਨਿਤਾ ਪ੍ਰਤੀ ਸਮੇਚਲ ਪਹੁੰਚ ਕਰਕੇ ਲਾਹੇ ਪ੍ਰਾਪਤ ਕਰਨੇ ਜੀ ਜੋ ਅਗਲੀ ਪੌੜੀ ਦੀ ਵਿਚਾਰ ਆਪਾਂ ਕੱਲ ਤੋਂ ਕਰਾਂਗੇ ਸਤਿਗੁਰਜੀ ਸਾਡੇ ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ ਹੁਣ ਆਨੰਦ ਸਾਹਿਬ ਜੀ ਦਾ ਪਾਠ ਆਪਾਂ ਸੰਗਤੀ ਰੂਪ ਵਿੱਚ ਕਰਾਂਗੇ